ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਸਾਹਿਬ ਨਾਨਕਸਰ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਨਾਨਕਸਰ ਅੱਜ ਸੇਵਾ ਚੱਲਣ ਡਈ ਆ। ਸਾਰੇ ਜਾਣੇ ਬਲੋਗ ਨਾਲ ਜੁੜੇ ਰਹੋ। ਗਾੜੀ ਤੁਹਾਨੂੰ ਆਪਾਂ ਬਲੋਗ ਦਿਖਾਲਦੇ ਹਾਂ। ਗੁਰਦੁਆਰਾ ਸਾਹਿਬ ਨਾਨਕਸਰ ਸੇਵਾ। ਹੁਣ ਤੁਹਾਨੂੰ ਆਪਾਂ ਇੱਕ ਸਿੰਘ ਦੇ ਦਰਸ਼ਨ ਕਰਵਾਵਾਂਗੇ। ਸਾਡੇ ਪਿੰਡ ਦੇ ਸਿੰਘ ਵਾ ਜੋ ਲੰਗਰ ਹਾਲ 'ਚ ਸੇਵਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ, ਹੋਰ ਸੁਣਾਓ, ਕਿਵੇਂ ਠੀਕ ਠਾਕ? ਕਿਦੋਂ ਦੀ ਪਹੁੰਚੀ ਫੌਜ?
ਬਸ ਉਹ ਘੰਟਾ ਕੁ ਹੋ ਗਿਆ।
ਠੀਕ ਆ, ਠੀਕ ਆ। ਸੇਵਾ ਕਰਦੇ ਹੋਈ ਫੌਜ। ਕੋਈ ਦਿਓ ਆਪਣੇ ਰਿਵਿਊ। ਹਾਂਜੀ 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 ਆਪਣੇ YouTube ਤੇ ਚੈਨਲ ਆ ਪਿੰਡਾਂ ਵਾਲੇ ਜੱਟ ਜ਼ੀਰੋ ਜ਼ੀਰੋ ਬਾਰਾਂ, ਕਰਿਓ ਸਬਸਕ੍ਰਾਈਬ ਮੇਰਾ ਭਰਾ ਜਾ ਕੇ।
ਮੈਂ ਬਹੁਤ ਪੈਸੇ ਲੈਂਦਾ।
ਕਿੰਨੀ ਤਰੀਕ ਨੂੰ ਬਾਬਾ ਜੀ ਸਮਾਗਮ ਆ?
ਬਾਈ ਤਰੀਕ ਨੂੰ।
ਬਾਈ ਤਰੀਕ ਨੂੰ ਸਮਾਗਮ ਆ। ਠੀਕ ਆ, ਓਕੇ। ਬਾਬਾ ਜੀ, ਗੁਰਦੁਆਰਾ ਸਾਹਿਬ ਕਿਹੜੀ ਕਿਹੜੀ ਤੁਸੀਂ ਸੇਵਾ ਕਰਦੇ ਆ?
ਲੰਗਰ ਦੀ, ਦੁੱਧ ਦੀ।
ਓਕੇ ਓਕੇ, ਇੱਥੇ
ਠੀਕ।
ਪਹਿਲਾਂ ਗਜਾ ਕਰਕੇ ਲਈ ਦੀ ਸਵੇਰੇ ਸਵੇਰੇ ਜਾ ਕੇ ਦੁੱਧ।
ਸਵੇਰੇ ਕਿੰਨੇ ਵਜੇ ਗਜਾ ਕਰਨ ਜਾਂਦੇ ਤੁਸੀਂ?
ਆ ਚੱਲਿਆ ਭਗਤਾ
ਸੱਤ ਕੁ ਵਜੇ ਨਾਲ ਜਾਈਦਾ, ਸਾਢੇ ਸੱਤ ਵਜੇ।
ਠੀਕ ਆ, ਠੀਕ ਆ। ਸਾਢੇ ਸੱਤ ਵਜੇ ਸ- ਜਾਂਦੇ ਤੁਸੀਂ ਗਜਾ ਕਰਨ।
ਘਰ ਜਾ ਕੇ।
ਠੀਕ। ਉਸ ਤੋਂ ਬਾਅਦ ਤੁਸੀਂ ਫਿਰ ਕੀ ਕਰਦੇ ਆ?
ਫਿਰ ਆਣ ਕੇ ਤਾਂ ਇੱਥੇ ਲੰਗਰ ਦੀ ਸੇਵਾ ਕਰੀਦੀ, ਦੁੱਧ ਲਾ ਕੇ ਤੇ ਫਿਰ
ਅੱਛਾ, ਲੰਗਰ ਦੀ ਸੇਵਾ ਕਰਦੇ ਉਸ ਤੋਂ ਬਾਅਦ, ਗਜਾ ਤੋਂ ਬਾਅਦ। ਤੇ ਸਾਰੀ ਦਿਹਾੜੀ ਗੁਰਦੁਆਰਾ ਸਾਹਿਬ ਰਹਿੰਦੇ ਆ?
ਰਾਜੀ ਇੱਥੇ
ਉਹ ਸਾਰੀ ਦਿਹਾੜੀ ਗੁਰਦੁਆਰੇ।
ਬਸ ਇੱਥੇ ਬੜਾ ਜੜੀਆਂ ਬਸ ਕਰ ਹੁਣ ਸਾਰੇ।
ਚਲੋ ਵਧੀਆ, ਵਧੀਆ ਗੱਲ, ਸੇਵਾ ਕਰਦੇ। ਤੁਸੀਂ ਵੀ ਦਿਓ ਦਿਓ ਆਪਣੇ ਥੋੜੇ ਜਿਹੇ ਰਿਵਿਊ।
ਵਾਹਿਗੁਰੂ, ਅਸੀਂ ਤੇ ਗੁਰੂ ਘਰ ਆਏ ਆ ਦਰਸ਼ਨ ਕਰਨ, ਸੇਵਾ ਕਰਨ ਬਾਬਾ ਜੀ ਦੇ ਬਰਸੀ ਦੇ।
ਹਾਂਜੀ।
ਇਹ ਉਹਦਾ ਚੇਲਾ ਤਾਂ ਨਹੀਂ ਜੱਗ ਵਾਲੀ ਇਹਦਾ? ਹੁਣ ਕੰਮ ਹੀ ਇਹ ਰਹਿ ਗਿਆ ਵਾ ਫੋਟੋਆਂ ਵਾਲਾ ਹੀ।
ਇਹ ਕਿਸੇ ਦਾ ਵੀ ਨਹੀਂ। ਹਾਂ।
ਸਾਡਾ ਮੁੰਡਾ ਵਾ ਨਿੱਕਾ ਜਿਹਾ ਇੱਕ, ਉਹ ਇੱਕ ਦਿਨ ਮੈਂ ਗਿਆ ਤੇ।
ਮੈਂ ਪੈਸੇ ਫੜਾਏ ਨਾ ਕੈਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨੂੰ ਲੈ ਨਾਲ।
ਗੁਰਦੁਆਰਾ ਨਾਨਕਸਰ ਸਾਹਿਬ, ਪਿੰਡ ਭਿੱਟੇਵੱਢ।
ਨਹੀਂ ਹੈ।
ਇਹ ਗੁਰਦੁਆਰਾ ਸਾਹਿਬ ਹੈ ਜੀ ਗੁਰਦਾਸਪੁਰ ਤੋਂ ਸ੍ਰੀ ਹਰਗੋਬਿੰਦਪੁਰ ਰੋਡ ਦੇ ਉੱਪਰ ਸਠਿਆਲੀ ਤੋਂ ਹਰਚੋਵਾਲ ਨੂੰ ਚਾਰ ਕਿਲੋਮੀਟਰ ਜਾ ਕੇ ਤੇ ਹਰਚੋਵਾਲ ਤੋਂ ਸਠਿਆਲੀ ਵੱਲ ਨੂੰ ਤਕਰੀਬਨ ਸੱਤ ਕਿਲੋਮੀਟਰ ਆ ਕੇ ਉਹ ਰੋਡ ਦੇ ਉੱਪਰ ਗੁਰਦੁਆਰਾ ਹੈ। ਮਨੌਤ ਹੈ ਪੁਰਾਤਨ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਕਿਤੇ ਫਲਾਹੀ ਸਾਹਿਬ ਆਏ ਨੇ, ਕਿਉਂਕਿ ਇਹ ਚੀਜ਼ ਲਿਖਤ ਦੇ ਵਿੱਚ ਤਾਂ ਨਹੀਂ ਮਿਲਦੀ ਵੀ ਇੱਥੇ ਉਹਨਾਂ ਦੇ ਮੁਬਾਰਕ ਚਰਨ ਪਏ ਨੇ। ਉਹਦੇ ਤੋਂ ਬਾਅਦ ਕਿਸੇ ਮਹਾਂਪੁਰਖ ਸਾਧੂ ਜਨ ਨੇ ਇੱਥੇ ਬੈਠ ਕੇ ਬੰਦਗੀ ਵੀ ਕੀਤੀ, ਭਗਤੀ ਕੀਤੀ ਤੇ ਇੱਧਰ ਜਿਹੜਾ ਸਰੋਵਰ ਬਣਿਆ, ਇੱਥੇ ਇੱਕ ਛੋਟੀ ਪਹਿਲਾਂ ਪੁਰਾਤਨ ਜਿਹੜੀ ਉਹ ਛਪੜੀ ਹੁੰਦੀ ਸੀ, ਜਿਸ ਵਿੱਚ ਉਸ ਸਾਧੂ ਬਾਬੇ ਨੇ ਘੜੇ ਭਰ ਕੇ ਲਿਆ ਕੇ ਤੇ ਆ ਭੱਠੀਆਂ ਵਾਲੀ ਨਹਿਰ ਤੋਂ ਪਾਣੀ ਵੀ ਪਾਇਆ ਤੇ ਨਾਲ ਆ ਚਾਰ ਚੁਫੇਰੇ ਦੇ ਖੂਹਾਂ ਤੋਂ ਪਾਣੀ ਜਿਹੜਾ ਉਹ ਲਿਆ ਕੇ ਪਾਇਆ ਸੀ ਤੇ ਉਹਨਾਂ ਨਾਲ ਇਹ ਵੀ ਕਿਹਾ ਸੀ ਵੀ ਅੱਜ ਤੋਂ ਬਾਅਦ ਇਸ ਦੇ ਵਿੱਚੋਂ ਪਾਣੀ ਨਹੀਂ ਮੁੱਕੂਗਾ। ਤੇ ਵਾਕਿਆ ਉਸ ਦਿਨ ਤੋਂ ਲੈ ਕੇ ਅੱਜ ਤੀਕ ਦਾ ਦਿਨ ਇਸ ਸਰੋਵਰ ਦੇ ਵਿੱਚੋਂ ਕਦੇ ਵੀ ਜਲ ਜਿਹੜਾ ਉਹ ਨਹੀਂ ਮੁੱਕਿਆ। ਫਿਰ ਤਕਰੀਬਨ ਸੰਨ ਚੁਰਾਸੀ ਪਚਾਸੀ ਦੇ ਵਿੱਚ ਬਾਬਾ ਬਸਤਾ ਸਿੰਘ ਜੀ, ਬਾਬਾ ਬਸੰਤ ਸਿੰਘ ਸਾਹਿਬ ਜੀ, ਉਹਨਾਂ ਨੇ ਇੱਥੇ ਆਣ ਕੇ ਸੇਵਾ ਆਰੰਭ ਕੀਤੀ ਸੀ। ਉਦੋਂ ਤੋਂ ਲੈ ਕੇ ਤੇ ਇੱਥੇ ਲਗਾਤਾਰ ਜਿਹੜੀਆਂ ਉਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਸਰੋਵਰ ਬਣਿਆ ਆ, ਗੁਰਦੁਆਰਾ ਸਾਹਿਬ ਦਾ ਦਰਬਾਰ ਬਣਿਆ, ਇੱਧਰ ਜਿਹੜੇ ਰਿਹਾਇਸ਼ੀ ਕਮਰੇ ਉਹ ਬਣੇ ਨੇ, ਲੰਗਰ ਹਾਲ ਬਣਿਆ ਹੋਇਆ। ਸੋ ਇਹ ਸੇਵਾਵਾਂ ਜਿਹੜੀਆਂ ਉਹ ਲਗਾਤਾਰ ਬਾਬਾ ਬਸਤਾ ਸਿੰਘ, ਬਸੰਤ ਸਿੰਘ ਜਾਂ ਉਹਨਾਂ ਤੋਂ ਬਾਅਦ ਬਾਬਾ ਰਣਜੀਤ ਸਿੰਘ, ਬਾਬਾ ਮੇਜਰ ਸਿੰਘ, ਬਾਬਾ ਡੱਲਾ ਸਿੰਘ ਜੀ, ਬਾਬਾ ਜਸਵਿੰਦਰ ਸਿੰਘ ਜੀ ਤੇ ਹੋਰ ਬਹੁਤ ਸਾਰੇ ਜਥੇਦਾਰ ਜਿਹੜੇ ਉਹ ਇਸ ਅਸਥਾਨ ਦੇ ਉੱਪਰ ਸੇਵਾਵਾਂ ਨਿਭਾਉਂਦੇ ਰਹੇ ਨੇ। ਤੇ ਇਸੇ ਸਥਾਨ ਦੇ ਉੱਪਰ ਹੀ ਹੁਣ ਬਾਈ ਫਰਵਰੀ ਵਾਲੇ ਦਿਨ ਸੰਤ ਬਾਬਾ ਬਸਤਾ ਸਿੰਘ, ਬਾਬਾ ਬਸੰਤ ਸਿੰਘ ਤੇ ਬਾਬਾ ਜਸਵਿੰਦਰ ਸਿੰਘ ਹੋਣਾਂ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕਰਵਾ ਰਿਹਾ ਕਰਵਾਇਆ ਜਾ ਰਿਹਾ, ਜਿਸ ਗੁਰਮਤਿ ਸਮਾਗਮ ਦੀ ਦੇਖ ਰੇਖ ਬਹੁਤ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਸਾਹਿਬ ਜੀ ਛੋਟੇ ਘੁੰਮਣਾ ਵਾਲੇ, ਬਾਬਾ ਤਰਨਜੀਤ ਸਿੰਘ ਸਾਹਿਬ ਜੀ ਛੋਟੇ ਘੁੰਮਣਾ ਵਾਲੇ ਉਹ ਕਰ ਰਹੇ ਨੇ। ਤੇ ਬਾਈ ਫਰਵਰੀ ਵਾਲੇ ਦਿਨ ਦੇ ਸਮਾਗਮ ਦੀ ਆਰੰਭਤਾ ਕੱਲ ਵੀਹ ਫਰਵਰੀ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਨਾਲ ਹੋਣ ਜਾ ਰਹੀ ਹੈ। ਸੋ ਸੰਗਤਾਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪੋ ਆਪਣੇ ਪਰਿਵਾਰਾਂ ਸਮੇਤ ਇਸ ਗੁਰਮਤਿ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਪਾਵਨ ਪਵਿੱਤਰ ਅਸਥਾਨ ਤੋਂ ਬਹੁਤ ਸਾਰੀਆਂ ਸੰਗਤਾਂ ਦੀਆਂ ਮਨ ਦੀਆਂ ਮੁਰਾਦਾਂ ਪਹਿਲਾਂ ਵੀ ਪੂਰੀਆਂ ਹੋਈਆਂ ਨੇ। ਅੱਜ ਵੀ ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦੇ ਆਣ ਕੇ ਦਰਸ਼ਨ ਦੀਦਾਰ ਕਰਦਾ, ਇੱਥੇ ਨਾਮ ਜਪਦਾ, ਬਾਣੀ ਪੜ੍ਹਦਾ, ਸੇਵਾ ਕਰਦਾ ਤੇ ਉਹਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅੱਜ ਇਸ ਸਥਾਨ ਦੀ ਸੇਵਾ ਬਹੁਤ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਸਾਹਿਬ ਜੀ, ਬਾਬਾ ਤਰਨਜੀਤ ਸਿੰਘ ਜੀ ਉਹ ਕਰਵਾ ਰਹੇ ਨੇ। ਬਹੁਤ ਸਾਰੀਆਂ ਤਿਆਰੀਆਂ ਵੀ ਜਿਹੜੀਆਂ ਉਹ ਗੁਰਮਤਿ ਸਮਾਗਮ ਦੇ ਸੰਬੰਧ ਦੇ ਵਿੱਚ ਚੱਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਉਹਨਾਂ ਦੀ ਫੋਟੋ ਵਿੱਚ ਜਾਂ ਉਹ ਸਾਰਾ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਬਾਬਿਓ, ਕਿਵੇਂ ਠੀਕ ਠਾਕ? ਕੀ ਕਾਂਡੀ ਆਪਣੀਆਂ ਫੌਜਾਂ? ਠੀਕ ਆ, ਠੀਕ ਆ। ਜਲ ਪਾਣੀ ਛਕਣ ਡੀਆਂ ਫੌਜਾਂ ਹੈ, ਚਾਹ ਦਾ ਗੱਫਾ ਛਕਣ ਡੀਆਂ ਵਾ। ਇਹ ਜਿਹੜੇ ਤੁਹਾਨੂੰ ਆਪਾਂ ਬਾਬਾ ਜੀ ਦੇ ਦਰਸ਼ਨ ਕਰਵਾਏ ਸੀ, ਇਹ ਉਹ ਬਾਬਾ ਜੀ ਨੇ ਸਬਜ਼ੀਆਂ ਲਾਈਆਂ ਵਾ। ਇਹ ਬਾਬਾ ਜੀ ਦੀ ਬਹੁਤ ਤਗੜੀ ਸੇਵਾ ਵਾ। ਬੜੇ ਲੰਮੇ ਸਮੇਂ ਤੋਂ ਇਹ ਗੁਰਦੁਆਰਾ ਸਾਹਿਬ ਬਾਬਾ ਜੀ ਇੱਥੇ ਸੇਵਾ ਕਰਦੇ ਨੇ। ਗੁਰਦੁਆਰਾ ਨਾਨਕਸਰ ਸਾਹਿਬ ਬਾਬਾ ਜੀ ਸਬਜ਼ੀਆਂ ਦੀ ਸੇਵਾ ਕਰਦੇ। ਬਾਈ ਫਰਵਰੀ ਨੂੰ ਗੁਰਦੁਆਰਾ ਨਾਨਕਸਰ ਸਾਹਿਬ ਬਰਸੀ ਆ, ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਿਓ ਨਾਲੇ।